ਪਹਿਲਾਂ ਨਵਾਂ ਜਵਾਨਾ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਬਾਈ ਜੀ। ਜਿਹੜੀਆਂ ਅੱਜ ਚੋਣਾਂ ਹੋ ਰਹੀਆਂ, ਉਹਨੂੰ ਕਿਵੇਂ ਦੇਖਦੇ ਹੋ?
ਲਵਲੀ ਜੀ, ਪਹਿਲਾਂ ਤਾਂ ਨਵਾਂ ਜਵਾਨਾ ਚੈਨਲ ਦਾ ਬਹੁਤ ਬਹੁਤ ਧੰਨਵਾਦ ਤੁਹਾਡਾ, ਜਿਹੜਾ ਤੁਸੀਂ ਲੋਕਾਂ ਦੇ ਸਾਨੂੰ ਸੰਗਤ ਦੇ ਰੂਬਰੂ ਕਰਨ ਦਾ ਮੌਕਾ ਦਿੱਤਾ ਗਾ। ਜਿਹੜੇ ਅੱਜ ਸਾਡੇ ਬਲਾਕ ਸੰਮਤੀ ਤਾਂ ਤੁਹਾਨੂੰ ਪਤਾ ਕਿ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਪਹਿਲੇ ਹੀ ਜਿੱਤ ਗਿਆ ਸੀ, ਕਿਉਂਕਿ ਨਾ ਕਾਂਗਰਸ, ਨਾ ਅਕਾਲੀ ਤੇ ਨਾ ਭਾਜਪਾ ਨੇ ਕਿਸੇ ਨੇ ਫਾਰਮ ਹੀ ਨਹੀਂ ਭਰੇ ਸੀ। ਅੱਜ ਕੱਲੇ ਸਾਡੇ ਜ਼ਿਲ੍ਹਾ ਪ੍ਰੀਸ਼ਦ ਦੀ ਵੋਟ ਪੈ ਰਹੀ ਆ, ਬੜੀ ਅਮਨ ਸ਼ਾਂਤੀ ਦੇ ਨਾਲ ਪੈ ਰਹੀ ਆ, ਬਹੁਤ ਵਧੀਆ ਵੋਟ ਪੈ ਰਹੀ ਆ। ਕੋਈ ਇੱਥੇ ਹੁੱਲੜਬਾਜ਼ੀ ਨਹੀਂ, ਸਾਰੀਆਂ ਪਾਰਟੀਆਂ ਆਪਦੇ ਸ਼ਾਂਤੀ ਦੇ ਨਾਲ ਵੋਟ ਪਾ ਰਹੀਆਂ, ਸਾਰੇ ਇੱਕ ਸਾਂਝਾ ਭਾਈਚਾਰਕ ਪਿੰਡ ਦੇ ਵਿੱਚ ਬਣਾ ਕੇ ਵੋਟ ਪੈ ਰਹੀ।
ਬਾਈ, ਤੁਹਾਨੂੰ ਕਿਵੇਂ ਲੱਗਦਾ ਵੀ ਹੁਣ ਇੱਥੋਂ ਅਹ, ਚੋਣ- ਚੋਣਾਂ ਦਾ ਕੀ ਨਤੀਜੇ ਨਿਕਲਣਗੇ?
ਚੋਣਾਂ ਦੇ ਨਤੀਜੇ ਬਿਲਕੁਲ ਜੀ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਤੁਹਾਨੂੰ ਵੀ ਪਤਾ ਵੀ ਕਿੰਨੇ ਵਿਕਾਸ ਦੇ ਕੰਮ ਕਰੇ ਆ ਤੇ ਵੱਡੀ ਲੀਡ ਦੇ ਨਾਲ ਜਿੱਤ ਪ੍ਰਾਪਤ ਕਰਨਗੇ। ਤੇ ਸਾਡੇ ਜੋ ਅਹ, ਮੈਡਮ ਕੁਲਦੀਪ ਕੌਰ ਜੀ ਜ਼ਿ- ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਲੜ ਰਿਹਾ, ਇਹ ਵੀ ਵੱਡੀ ਲੀਡ ਦੇ ਨਾਲ ਇੱਥੋਂ ਬਿਲਾਸਪੁਰ ਜ਼ੋਨ ਤੋਂ ਜਿੱਤ ਪ੍ਰਾਪਤ ਕਰਨਗੇ। ਮਾਛੀਕਾ ਚੋਂ ਵੀ ਆਮ ਆਦਮੀ ਪਾਰਟੀ ਦੀ ਲੀਡ ਵਧੂਗੀ।
ਜਿਵੇਂ ਹੁਣ ਦੂਜੀ ਧਿਰਾਂ ਵਾਲਾ ਪਾਰਟੀਆਂ ਵੱਲੋਂ ਲਾਇਆ ਜਾ ਰਿਹਾ ਵੀ ਇਹਨਾਂ ਵੱਲੋਂ ਵਾਅਦੇ ਕੀਤੇ ਸੀ, ਕੋਈ ਵਾਅਦਾ ਪੂਰਾ ਨਹੀਂ ਕੀਤਾ, ਉਹਨਾਂ ਨੂੰ ਕਿਵੇਂ ਦੇਖਦੇ ਹੋ?
ਵਾਅਦੇ ਤਾਂ ਲਵਲੀ ਜੀ ਜਿਹੜੇ ਕੀਤੇ ਨੇ ਉਹ ਵੀ ਪੂਰੇ ਕਰਿਆ। ਸੜਕ ਸੁਰੱਖਿਆ ਫੋਰਸ ਲਾ ਲਓ ਜਾਂ ਕਈ ਹੋਰ ਲਾ ਲਓ, ਜਿਹੜੇ ਵਾਅਦੇ ਅਸੀਂ ਨਹੀਂ ਕੀਤੇ ਸੀ ਉਹ ਵੀ ਪੂਰੇ ਕੀਤੇ ਆ ਤੇ ਤੁਹਾਡੇ ਸਾਹਮਣੇ ਸਾਰੇ ਕਰਿਆ। ਸੜਕਾਂ ਦਾ ਲਾ ਲਓ, ਜਿੰਨੇ ਵੀ ਲਾ ਲਓ ਤੁਸੀਂ, ਸਾਰੇ ਵਾਅਦੇ ਪੂਰੇ ਹੋਏ ਆ ਜੀ।
ਜਿਵੇਂ ਇਹਨਾਂ ਔਰਤਾਂ ਵੱਲੋਂ ਵੀ ਕਿਹਾ ਸਾਡੇ ਇੱਕ ਛੇ ਹਜ਼ਾਰ ਰੁਪਈਆ ਬਾਰੇ ਵੀ ਗੱਲ ਕੀਤੀ ਆ ਵੀ ਉਹਨਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਉਹ ਅਗਲੇ ਬਜਟ ਦੇ ਵਿੱਚ ਜੀ ਪੂਰਾ ਹੋ ਜਾਣਾ, ਬਸ ਇੱਕੋ ਹੀ ਵਾਅਦਾ ਉਹ ਰਹਿੰਦਾ, ਉਹ ਪੂਰਾ ਹੋ ਜਾਣਾ। ਪਰ ਹਾਲਾਂਕਿ ਵਾਅਦੇ ਜਿਹੜੇ ਕੀਤੇ ਸੀ ਉਹਨਾਂ ਤੋਂ ਚਾਰ ਪੰਜ ਵਾਅਦੇ ਵੱਧ ਕਰ ਦਿੱਤੇ ਆ ਸਰਕਾਰ ਨੇ।
ਬਾਈ, ਪਹਿਲਾਂ ਨਵਾਂ ਜਵਾਨਾ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ। ਜਿਹੜੇ ਹੁਣ ਅੱਜ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਹੋ ਰਹੀਆਂ ਪਿੰਡਾਂ ਪਿੰਡਾਂ ਵਿੱਚ, ਅ, ਜਿਹੜੀ ਵੋਟ ਮੰਗ ਰਹੇ ਹਾਂ, ਕਿਸ ਆਧਾਰ ਤੇ ਮੰਗ ਰਹੇ ਹੋ ਤੁਸੀਂ?
ਪਹਿਲਾਂ ਤਾਂ ਲਵਲੀ ਕੁਮਾਰ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਤੇ ਅਸੀਂ ਜੀ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਦੇ ਜੋ ਪੰਜਾਬ ਦੇ ਵਿੱਚ ਕੰਮ ਹੋ ਰਿਹਾ ਤੇ ਮੇਰੇ ਪਿੰਡ ਦੇ ਵਿੱਚ ਵੀ ਬਹੁਤ ਕੰਮ ਹੋ ਗਏ, ਅਸੀਂ ਇਸ ਆਧਾਰ ਦੇ ਵਿੱਚ ਆਪਣੇ ਕੈਂਡੀਡੇਟ ਲਈ ਵੋਟ ਮੰਗਦੇ ਹਾਂ ਜੀ।
ਜਿਵੇਂ ਮੇਨ ਗੱਲ ਕਰੀਏ ਆਪਣੇ ਸੜਕਾਂ ਦੀਆਂ, ਅ, ਸੜਕਾਂ ਦਾ ਕਦੋਂ ਤੱਕ ਹੱਲ ਹੋ ਜੂ?
ਇਹ ਪੱਤਰਕਾਰ ਸਾਹਿਬ, ਸਾਡੇ ਤਕਰੀਬਨ ਸਾਡਾ ਇੱਕ ਜੋ ਪਿੰਡ ਦੀ ਫਿਰਨੀ ਆ ਉਹ ਵੀ ਪਾਸ ਹੋ ਗਈ ਤੇ ਉਹ ਬੀਲੇ ਵਾਲਾ ਰਾਹ ਉਹ ਵੀ ਪਾਸ ਹੋ ਗਿਆ। ਇਹ ਮੇਰੇ ਹਿਸਾਬ ਨਾਲ ਵੀ ਹੋ ਸਕਦਾ ਮਹੀਨੇ ਡੇਢ ਮਹੀਨੇ ਤੱਕ ਕੰਮ ਚੱਲ ਪਊਗਾ ਜੀ ਇਹਨਾਂ ਦਾ।